ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕਟੋਰੀ ਪੀਜ਼ਾ, ਜੋ ਕਿ ਦੇਖਣ 'ਚ ਇੰਨਾ ਪਿਆਰਾ ਹੈ, ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਈਜ਼ੀ ਬਹੁਤ ਆ ਬਣਾਉਣਾ। ਪੰਜ ਚਾਰ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਫਟਾਫਟ ਤੁਸੀਂ ਬਣਾਉਣਾ ਹੈ, ਬੱਚੇ ਨੂੰ ਕੋਈ ਚੀਜ਼ ਬਣਾ ਕੇ ਦੇਣੀ ਆ, ਜਾਂ ਤੁਹਾਡੇ ਕੋਲ ਕੁੱਲੜ ਨਹੀਂ ਹੈਗਾ, ਜਿੱਦਾਂ ਕਿ ਕੁੱਲੜ ਪੀਜ਼ਾ ਬਣਦਾ ਉੱਦਾਂ ਹੀ ਬਣਦਾ ਹੈ, ਫਿਰ ਇਸ ਤਰੀਕੇ ਨਾਲ ਤੁਸੀਂ ਕਟੋਰੀ ਦੇ ਵਿੱਚ ਪੀਜ਼ਾ ਇਹ ਜਿਹੜਾ ਬਣਾ ਸਕਦੇ ਹੋ। ਇਸ ਤਰ੍ਹਾਂ ਇਹ ਬਣ ਕੇ ਤਿਆਰ ਹੁੰਦਾ ਹੈ ਤੇ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ ਤੁਸੀਂ, ਮਾਈਕ੍ਰੋਵੇਵ ਦੇ ਵਿੱਚ ਵੀ ਬਣਾ ਸਕਦੇ ਹੋ। ਜਿਨ੍ਹਾਂ ਕੋਲ ਮਾਈਕ੍ਰੋਵੇਵ ਨਹੀਂ ਹੈਗਾ, ਉਹ ਕੜਾਈ ਦੇ ਵਿੱਚ ਬਣਾ ਸਕਦੇ ਨੇ। ਕੜਾਈ ਦੇ ਵਿੱਚ ਪੀਜ਼ਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਮੈਂ ਦੋ ਕਟੋਰੀ ਪੀਜ਼ਾ ਬਣਾ ਰਹੀ ਹਾਂ, ਇਸ ਲਈ ਥੋੜ੍ਹੇ ਜਿਹੇ ਮੀਡੀਅਮ ਸਾਈਜ਼ ਦੇ ਬ੍ਰੈਡ ਨੇ ਜਿਹੜੇ, ਦੋ ਬ੍ਰੈਡ ਲਏ ਨੇਗੇ। ਤੁਸੀਂ ਜਿੰਨੇ ਪੀਜ਼ੇ ਬਣਾਉਣੇ ਨੇ, ਉਸ ਹਿਸਾਬ ਨਾਲ ਉਨੇ ਫਿਰ ਬ੍ਰੈਡ ਆ ਜਿਹੜੇ ਤੁਸੀਂ ਲੈ ਲੈਣੇ ਨੇ। ਬਾਹਲੀ ਜ਼ਿਆਦਾ ਖੱਟੀ ਜਾਂ ਬਾਸੀ ਬ੍ਰੈਡ ਨਹੀਂ ਹੋਣੀ ਚਾਹੀਦੀ, ਵਧੀਆ ਫਰੈਸ਼ ਬ੍ਰੈਡ ਹੋਣੀ ਚਾਹੀਦੀ ਆ। ਫਿਰ ਪੀਜ਼ੇ ਦਾ ਟੇਸਟ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਬ੍ਰੈਡ ਆ ਜਿਹੜੇ ਕੱਟ ਲਵਾਂਗੇ। ਤੁਸੀਂ ਇੱਕ ਨਾਲ ਆ ਜਿਹੜੇ ਕੱਟ ਸਕਦੇ ਹੋ, ਮਤਲਬ ਇਕੱਠਾ ਬ੍ਰੈਡ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਆ ਜਿਹੜਾ ਛੋਟੇ ਛੋਟੇ ਟੁਕੜੇ ਆ ਬ੍ਰੈਡ ਦੇ ਕਰ ਲਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦਾ ਏ ਤੇ ਛੇਤੀ ਬਣ ਜਾਂਦਾ ਹੈ। ਬਹੁਤਾ ਜ਼ਿਆਦਾ ਸਮਾਨ ਵੀ ਆਪਾਂ ਨੂੰ ਇਹਦੇ ਲਈ ਨਹੀਂ ਚਾਹੀਦਾ ਹੈਗਾ। ਨਾਰਮਲ ਘਰ ਦੀਆਂ ਚੀਜ਼ਾਂ ਤੋਂ ਹੀ ਪੀਜ਼ਾ ਬਣ ਕੇ ਤਿਆਰ ਹੋ ਜਾਊਗਾ। ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ ਨੇ ਇੱਦਾਂ ਦੀਆਂ ਚੀਜ਼ਾਂ ਤੇ ਮੰਮੀਆਂ ਲਈ ਵੀ ਬਹੁਤ ਜ਼ਿਆਦਾ ਆਸਾਨ ਆ। ਆਪਾਂ ਇੱਕ ਕੜਾਹੀ ਲੈ ਲਈ ਤੇ ਇਹਨੂੰ ਡਰਾਈ ਰੋਸਟ ਕਰ ਲਵਾਂਗੇ। ਇਹਦੇ ਵਿੱਚ ਘੀ ਵਗੈਰਾ ਕੁਛ ਨਹੀਂ ਪਾਇਆ ਹੈਗਾ। ਬਿਲਕੁਲ ਲੋ ਫਲੇਮ ਤੇ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਪਕਾ ਲਵਾਂਗੇ, ਜਦੋਂ ਤੱਕ ਥੋੜ੍ਹਾ ਕ੍ਰਿਸਪੀ ਹੋ ਜਾਊਗਾ। ਫਿਰ ਬ੍ਰੈਡ ਦਾ ਟੇਸਟ ਆ ਪੀਜ਼ੇ ਦੇ ਵਿੱਚ ਵਧੀਆ ਹੁੰਦਾ ਹੈ। ਦੂਜੀ ਸਾਈਡ ਤੇ ਆਪਾਂ ਸਬਜ਼ੀਆਂ ਲਈਆਂ ਨੇ। ਤੁਸੀਂ ਆਪਣੇ ਪਸੰਦ ਦੀ ਕੋਈ ਵੀ ਸਬਜ਼ੀ ਲੈ ਸਕਦੇ ਹੋ। ਮੈਂ ਨਾਰਮਲ ਜਿਹੜੀ ਘਰ 'ਚ ਸਬਜ਼ੀ ਹੁੰਦੀ ਆ, ਉਹੀ ਯੂਜ਼ ਕੀਤੀ ਆ, ਤਾਂ ਕਿ ਹਰ ਕੋਈ ਬਣਾ ਸਕੇ। ਆਪਾਂ ਇਹਦੇ ਲਈ ਟਮਾਟਰ ਲਿਆ ਹੈ ਇੱਕ, ਵਿੱਚ ਵਾਲਾ ਪਾਰਟ ਆਪਾਂ ਟਮਾਟਰ ਦਾ ਹਟਾ ਦਿੱਤਾ ਹੈ ਤੇ ਉੱਪਰ ਵਾਲਾ ਪਾਰਟ ਆਪਾਂ ਰੱਖਿਆ ਹੈ। ਦੂਜੀ ਸ਼ਿਮਲਾ ਮਿਰਚ ਲਈ ਆ ਆਪਾਂ ਇੱਕ ਛੋਟੀ, ਤੇ ਇੱਕ ਛੋਟਾ ਪਿਆਜ਼ ਆ ਜਿਹੜਾ ਉਹ ਕੱਟ ਲਿਆ ਸੀਗਾ। ਤੁਸੀਂ ਇਹਦੇ ਵਿੱਚ ਮਸ਼ਰੂਮ ਜਾਂ ਫਿਰ ਪਨੀਰ ਜਾਂ ਫਿਰ ਓਲਿਵ ਦੇ ਜਿਹੜੇ ਉਹ ਹੁੰਦੀਆਂ ਨੇ ਗੋਲ ਗੋਲ ਜੇ, ਉਹ ਵਾਲੇ ਵੀ ਯੂਜ਼ ਕਰ ਸਕਦੇ ਹੋ। ਜਾਂ ਤੁਹਾਡੇ ਕੋਲ ਸ਼ਿਮਲਾ ਮਿਰਚ ਨਹੀਂ ਹੈਗੀ, ਤੁਸੀਂ ਟਮਾਟਰ ਤੇ ਪਿਆਜ਼ ਨਾਲ ਵੀ ਇਹ ਜਿਹੜਾ ਬਣਾ ਸਕਦੇ ਹੋ, ਪਰ ਸ਼ਿਮਲਾ ਮਿਰਚ ਨਾਲ ਟੇਸਟ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਹੈ। ਆਪਾਂ ਪੀਜ਼ਾ ਸੌਸ ਲਈ ਸੀ, ਇਹਦੇ ਵਿੱਚ ਥੋੜ੍ਹੀ ਜਿਹੀ ਗ੍ਰੀਨ ਸੌਸ ਐਡ ਕਰ ਦੇਵਾਂਗੇ। ਮਿਓਨੀਜ਼ ਮੈਂ ਨਹੀਂ ਐਡ ਕੀਤੀ ਹੈਗੀ। ਤੁਹਾਡਾ ਟੇਸਟ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਐਡ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਪੀਜ਼ਾ ਸੌਸ ਨਹੀਂ ਹੈਗੀ ਤਾਂ ਤੁਸੀਂ ਨਾਰਮਲ ਸੌਸ ਆ ਜਿਹੜੀ ਘਰ ਦੇ ਵਿੱਚ ਹੁੰਦੀ ਆ, ਉਹ ਵੀ ਯੂਜ਼ ਕਰ ਸਕਦੇ ਹੋ। ਆਪਾਂ ਨੀਚੇ ਆ ਜਿਹੜਾ ਪਾ ਦੇਵਾਂਗੇ ਇਹਨੂੰ। ਬ੍ਰੈਡ ਨੂੰ ਜੇ ਤੁਹਾਨੂੰ ਲੱਗਦਾ ਵੀ ਚਿਪਕੇ ਨਾ, ਤੁਸੀਂ ਥੋੜ੍ਹਾ ਘੀ ਦੇ ਨਾਲ ਕੌਲੀ ਨੂੰ ਕੋਟ ਕਰ ਲੈਣਾ, ਥੋੜ੍ਹਾ ਹਲਕਾ ਹਲਕਾ ਘੀ ਲਗਾ ਲਿਓ। ਉਸ ਤੋਂ ਬਾਅਦ ਸਬਜ਼ੀਆਂ ਦੇ ਉੱਪਰ ਐਡ ਕਰ ਦੇਵਾਂਗੇ ਆਪਾਂ ਲੋੜ ਅਨੁਸਾਰ ਜਿੰਨੀਆਂ ਕੁ ਜ਼ਰੂਰਤ ਨੇ। ਹੁਣ ਇਹਦੇ ਉੱਪਰ ਆਪਾਂ ਜਿਹੜੀ ਸੌਸ ਸੀਗੀ ਆਪਣੀ, ਉਹ ਐਡ ਕਰ ਦੇਵਾਂਗੇ। ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਈ ਆ। ਦੋ ਕੌਲੀਆਂ ਲਈ ਕਾਫੀ ਆ। ਤਿੰਨ ਚਾਰ ਚਮਚ ਸੌਸ ਦੇ ਸੀਗੇ ਆਪਣੇ ਕੋਲ ਤੇ ਬਾਕੀ ਆਪਾਂ ਇਹਦੇ ਵਿੱਚ ਚਿੱਲੀ ਸੌਸ ਐਡ ਕਰ ਦਿੱਤੀ ਆ।
ਦੋਨਾਂ ਸਾਈਡ ਤੇ ਆਪਾਂ ਚੰਗੀ ਤਰ੍ਹਾਂ ਸਪਰੈਡ ਕਰ ਦੇਵਾਂਗੇ। ਹੁਣ ਇਹਦੇ ਉੱਪਰ ਆਪਾਂ ਔਰਗੈਨੋ ਪਾ ਦੇਵਾਂਗੇ, ਚਿਲੀ ਫਲਿਕਸ ਪਾ ਦੇਵਾਂਗੇ ਤੇ ਨਾਲ ਹੀ ਸਵਾਦ ਅਨੁਸਾਰ ਥੋੜ੍ਹਾ ਥੋੜ੍ਹਾ ਨੂਣ ਪਾ ਦੇਵਾਂਗੇ, ਤਾਂ ਕਿ ਥੋੜ੍ਹਾ ਫਿੱਕਾ ਨਾ ਲੱਗੇ ਆਪਾਂ ਨੂੰ ਖਾਣ ਦੇ ਵਿੱਚ ਜਦੋਂ ਆਪਾਂ ਵਿੱਚ ਵਾਲੀ ਲੇਅਰ ਆ ਜਿਹੜੀ ਖਾਈਏ। ਤੁਸੀਂ ਮਿਕਸ ਹਰਬ ਆ ਜਿਹੜੇ ਉਹ ਵੀ ਯੂਜ਼ ਕਰ ਸਕਦੇ ਹੋ। ਤੁਹਾਡੇ ਕੋਲ ਮਿਕਸ ਹਰਬ ਨਹੀਂ ਹੈਗੇ, ਤੁਸੀਂ ਇਕੱਲੇ ਚਿੱਲੀ ਫਲਿਕਸ ਵੀ ਪਾ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਥੋੜ੍ਹੀ ਥੋੜ੍ਹੀ ਆ ਜਿਹੜੀ ਚੀਜ਼ ਪਾ ਦੇਵਾਂਗੇ। ਮੈਂ ਚੀਜ਼ ਥੋੜ੍ਹੀ ਘੱਟ ਮਾਤਰਾ ਵਿੱਚ ਹੀ ਰੱਖੀ ਆ, ਤੁਸੀਂ ਵੱਧ ਮਾਤਰਾ ਦੇ ਵਿੱਚ ਜ਼ਿਆਦਾ ਚੀਜ਼ ਹੀ ਬਣਾਉਣਾ ਚਾਹੁੰਦੇ ਹੋ ਤਾਂ ਵੱਧ ਮਾਤਰਾ ਦੇ ਵਿੱਚ ਚੀਜ਼ ਆ ਜਿਹੜੀ ਪਾ ਸਕਦੇ ਹੋ। ਸਲਾਈਸ ਵਾਲੀ ਚੀਜ਼ ਵੀ ਪਾ ਸਕਦੇ ਹੋ, ਕੋਈ ਵੀ ਪ੍ਰੋਸੈਸ ਚੀਜ਼ ਜਾਂ ਕਿਊਬ ਵਾਲੀ ਚੀਜ਼, ਕੋਈ ਵੀ ਚੀਜ਼ ਤੁਸੀਂ ਐਡ ਕਰ ਸਕਦੇ ਹੋ। ਆਪਾਂ ਜਿਹੜੀ ਮੋਜ਼ਰੇਲਾ ਚੀਜ਼ ਆ ਇਸ ਤਰ੍ਹਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਆ ਕੱਦੂਕਸ ਕੀਤੀ ਹੋਈ, ਉਹ ਵਾਲੀ ਯੂਜ਼ ਕੀਤੀ ਆ। ਫਿਰ ਦੁਬਾਰਾ ਆਪਾਂ ਸਾਰੀਆਂ ਸਬਜ਼ੀਆਂ ਦੇ ਉੱਪਰ ਐਡ ਕਰ ਦੇਵਾਂਗੇ ਤੇ ਸੇਮ ਪ੍ਰੋਸੈਸ ਕਰਾਂਗੇ। ਚਿਲੀ ਫਲਿਕਸ, ਔਰਗੈਨੋ ਤੇ ਨੂਣ ਆਪਾਂ ਇਹਦੇ ਉੱਪਰ ਆ ਜਿਹੜਾ ਦੁਬਾਰਾ ਤੋਂ ਐਡ ਕਰ ਦੇਵਾਂਗੇ। ਤੁਸੀਂ ਚਾਹੋ ਜਿਹੜੀ ਸੌਸ ਦੀ ਲੇਅਰ ਇਹਦੇ ਉੱਪਰ ਪਾ ਸਕਦੇ ਹੋ। ਮੈਂ ਬਾਅਦ ਦੇ ਵਿੱਚ ਜਿਹੜੀ ਚੀਜ਼ ਪਾਉਣ ਤੋਂ ਬਾਅਦ ਇਹਦੇ ਉੱਪਰ ਦੁਬਾਰਾ ਸੌਸ ਪਾਈ ਆ। ਤੁਸੀਂ ਚੀਜ਼ ਤੋਂ ਨੀਚੇ ਆ ਜਿਹੜੀ ਸੌਸ ਦੀ ਲੇਅਰ ਕਰ ਸਕਦੇ ਹੋ। ਇੱਕ ਲੇਅਰ ਤੁਸੀਂ ਮਿਓਨੀਜ਼ ਦੀ ਵੀ ਕਰ ਸਕਦੇ ਹੋ, ਜ਼ਿਆਦਾ ਕਰੀਮੀ ਜਾਂ ਚੀਜ਼ੀ ਤੁਸੀਂ ਜੇ ਪਸੰਦ ਕਰਦੇ ਹੋ ਤਾਂ ਉਸ ਤਰੀਕੇ ਨਾਲ ਕਰ ਸਕਦੇ। ਇਸ ਤਰ੍ਹਾਂ ਇਹ ਆਪਣੀਆਂ ਕਟੋਰੀਆਂ ਪੀਜ਼ੇ ਵਾਲੀਆਂ ਬਣ ਕੇ ਤਿਆਰ ਹੋ ਗਈਆਂ ਨੇ। ਸੇਮ ਪ੍ਰੋਸੈਸ ਤੁਸੀਂ ਕੁੱਲੜ ਦੇ ਵਿੱਚ ਵੀ ਕਰ ਸਕਦੇ ਹੋ। ਜਿਨ੍ਹਾਂ ਕੋਲ ਕੁੱਲੜ ਨਹੀਂ ਹੁੰਦਾ ਹੈਗਾ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਘਰ ਨਹੀਂ ਹੁੰਦੀ ਕੋਈ ਚੀਜ਼, ਉਸ ਟਾਈਮ ਤੇ ਤੁਸੀਂ ਇਸ ਤਰ੍ਹਾਂ ਪੀਜ਼ਾ ਬਣਾ ਸਕਦੇ ਹੋ। ਕੜਾਹੀ ਮੈਂ ਪੰਜ ਚਾਰ ਮਿੰਟ ਲਈ ਥੋੜ੍ਹੀ ਜਿਹੀ ਗਰਮ ਕਰ ਲਈ ਸੀ, ਪਲੇਟ ਨਾਲ ਢੱਕ ਕੇ ਰੱਖ ਦਿੱਤੀ ਸੀਗੀ ਲੋ ਫਲੇਮ ਤੇ। ਤੇ ਹੁਣ ਇਹਦੇ ਵਿੱਚ ਆਪਾਂ ਕੌਲੀ ਰੱਖ ਲਵਾਂਗੇ ਤੇ ਉੱਪਰ ਪਲੇਟ ਰੱਖ ਲਵਾਂਗੇ। ਜੇ ਤੁਹਾਡੇ ਕੋਲ ਸਟੈਂਡ ਹੈਗਾ ਤਾਂ ਤੁਸੀਂ ਸਟੈਂਡ ਵੀ ਯੂਜ਼ ਕਰ ਸਕਦੇ ਹੋ। ਮੈਂ ਜਾਲੀ ਵਾਲੀ ਪਲੇਟ ਰੱਖੀ ਆ, ਤੁਹਾਡੇ ਕੋਲ ਸਿੰਪਲ ਪਲੇਟ ਹੈਗੀ ਆ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਕੌਲੀ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਭਾਂਡਾ ਬਿਲਕੁਲ ਕਾਲਾ ਨਹੀਂ ਹੋਊਗਾ ਤੇ ਨਾ ਹੀ ਖਰਾਬ ਹੋਊਗਾ। ਇਹਨੂੰ ਢੱਕ ਕੇ ਰੱਖ ਦੇਵਾਂਗੇ ਪੰਜ ਸੱਤ ਮਿੰਟ ਲਈ। ਆਪਾਂ ਇਹਨਾਂ ਨੂੰ ਢੱਕ ਕੇ ਪਕਾ ਪਕਾ ਲਵਾਂਗੇ। ਬਿਲਕੁਲ ਲੋ ਫਲੇਮ ਤੇ ਪਕਾਇਆ। ਜਦੋਂ ਆਪਣੀ ਚੀਜ਼ ਮੈਲਟ ਹੋ ਗਈ, ਉਸ ਟਾਈਮ ਤੇ ਤੁਸੀਂ ਜਿਹੜਾ ਇਹਨੂੰ ਉਤਾਰ ਲੈਣਾ ਹੈ। ਤੁਸੀਂ ਚਾਹੋ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਸੌਤੇ ਜਾਂ ਮਤਲਬ ਥੋੜ੍ਹਾ ਰੋਸਟ ਵੀ ਕਰ ਸਕਦੇ ਹੋ ਪਹਿਲਾਂ ਪਾਉਣ ਤੋਂ। ਜੇ ਤੁਹਾਨੂੰ ਲੱਗਦਾ ਹੈ ਥੋੜ੍ਹਾ ਕਰੰਚੀਪਨ ਨਹੀਂ ਪਸੰਦ ਹੈਗਾ, ਸੌਫਟ ਸਬਜ਼ੀਆਂ ਖਾਣੀਆਂ ਨੇ, ਉਸ ਟਾਈਮ ਤੇ ਤੁਸੀਂ ਥੋੜ੍ਹਾ ਜਿਹਾ ਗੈਸ ਤੇ ਉਹਨਾਂ ਨੂੰ ਅਲੱਗ ਤੋਂ ਪਕਾ ਕੇ ਫਿਰ ਵੀ ਯੂਜ਼ ਕਰ ਸਕਦੇ ਹੋ। ਇਸ ਤਰ੍ਹਾਂ ਇਹ ਪੀਜ਼ਾ ਆਪਣਾ ਬਣ ਕੇ ਤਿਆਰ ਹੋ ਗਿਆ। ਮੈਂ ਕੜਾਹੀ ਦੂਜੇ ਗੈਸ ਤੇ ਰੱਖੀ ਸੀ, ਇਸ ਲਈ ਥੋੜ੍ਹਾ ਜਿਹਾ ਟੇਢਾ ਹੋ ਗਿਆ। ਇਹ ਪੀਜ਼ਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਬੱਚਿਆਂ ਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ ਤੇ ਤੁਹਾਡੇ ਲਈ ਬਣਾਉਣਾ ਵੀ ਆਸਾਨ ਆ। ਇਸ ਤਰ੍ਹਾਂ ਇਹ ਆਪਾਂ ਇਹਨੂੰ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ ਵਿੱਚੋਂ ਵੀ ਕਿਵੇਂ ਬਣਿਆ। ਦੇਖ ਸਕਦੇ ਹੋ ਤੁਸੀਂ ਚੀਜ਼ ਕਿੰਨੀ ਪਿਆਰੀ ਲੱਗ ਰਹੀ ਹੈ ਤੇ ਸਬਜ਼ੀਆਂ ਬਹਾਨੇ ਨਾਲ ਬੱਚੇ ਖਾ ਲੈਂਦੇ ਨੇ, ਉੱਦਾਂ ਸਬਜ਼ੀਆਂ ਵਗੈਰਾ ਬੱਚੇ ਨਹੀਂ ਖਾਂਦੇ ਹੈਗੇ, ਇਸ ਤਰੀਕੇ ਨਾਲ ਖਾ ਲੈਂਦੇ ਆ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।